ਬਾਈ, ਮੈਨੂੰ ਐਂ ਦੱਸੋ, ਤੁਹਾਨੂੰ ਇਹ ਹੁਕਮ ਕਿਹਨੇ ਦਿੱਤਾ ਵੀ ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਵੇਚੀਏ?
ਹੈ।
ਮੈਂ ਕੋਕ ਦੀ ਬੋਤਲ ਵੀਹਾਂ ਦੀ ਹੈ, ਪੱਚੀ ਰੁਪਏ ਦੀ ਕਿਉਂ ਵੇਚ ਰਹੇ ਹੋ ਇੱਥੇ?
ਤੇ ਪੱਚੀ ਦੀ ਵਿਕੂ ਇਹ ਰੋਡ ਦੀ।
ਨਹੀਂ, ਇਹ ਤਾਂ ਵੀਹ ਰੁਪਏ ਦੀ ਆ ਬਾਈ, ਪੱਚੀ ਦੀ ਤਾਂ ਹੈ ਨਹੀਂ ਇਹ।
ਵੀਹ ਰੁਪਏ ਦੀ ਆ ਵੀਰੇ।
ਹੈਲੋ।
ਤਾਂ ਇੱਥੇ ਨ- ਚਲੋ ਜੀ, ਉਹ ਵੀ ਕੰਨ ਨੂੰ ਫੋਨ ਲਾ ਕੇ ਭੱਜ ਗਏ। ਮੈਂ ਤੇ ਜਿਹੜਾ ਵੀ ਇਸ ਦੁਕਾਨ ਦਾ ਮਾਲਕ ਆ ਭਾਈ, ਇਸ ਚੀਜ਼ ਨੂੰ ਤੁਸੀਂ ਜ਼ਿਆਦਾ ਬੰਦ ਕਰ ਦਿਓ, ਐਮ ਆਰ ਪੀ ਤੋਂ ਉੱਤੇ ਸਮਾਨ ਵੇਚਣਾ। ਵੀ ਆਮ ਬੰਦਾ ਪੰਜ ਪੰਜ ਰੁਪਏ ਕਿਵੇਂ ਜੋੜਦਾ ਤੇ ਤੁਸੀਂ ਐਮ ਆਰ ਪੀ ਤੋਂ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਚੀਜ਼ਾਂ ਤੁਸੀਂ ਕਿਵੇਂ ਇੱਥੇ ਵੇਚ ਸਕਦੇ ਹੋ? ਹਜ਼ਾਰਾਂ ਲੋਕਾਂ ਤੋਂ ਇਹ ਕਿੰਨੇ ਰੁਪਏ ਲੁੱਟਦੇ ਹੋਣਗੇ? ਜੇ ਇਹਨਾਂ ਨੇ ਇਹ ਬੰਦ ਨਾ ਕੀਤਾ ਗੈਰ ਕਾਨੂੰਨੀ ਢੰਗ ਦੇ ਨਾਲ, ਆਈ ਨਹੀਂ ਪਤਾ ਕੱਲ ਨੂੰ ਇੱਥੇ ਮੈਂ ਪੱਲੀ ਵਿਛਾ ਕੇ ਬਹਿ ਜਾ, ਮੇਰਾ ਤੁਹਾਨੂੰ ਫਿਰ ਪਤਾ ਹੀ ਆ। ਇੱਥੋਂ ਦੇ ਡੀਸੀ ਸਾਹਿਬ ਤੱਕ, ਇੱਥੋਂ ਦੇ ਮੁਲਾਜ਼ਮਾਂ ਤੱਕ ਇਹ ਮੇਰੀ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਸਾਡੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਆ।
ਸਾਨੂੰ ਤਾਂ ਜਿਵੇਂ ਦੱਸਿਆ, ਅਸੀਂ ਤਾਂ ਨੌਕਰੀ ਕਰਦੇ ਹਾਂ, ਸਾਨੂੰ ਤਾਂ ਜਿਵੇਂ ਦੱਸਿਆ ਹੋਇਆ।
ਵੀਡੀਓ ਸਟਾਰਟ ਆ। ਅਸੀਂ ਅੱਜ ਸੰਗਰੂਰ ਦੇ ਬੱਸ ਅੱਡੇ ਦੇ ਉੱਪਰ ਆਏ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਜੋ ਬੱਸ ਅੱਡੇ ਦੇ ਉੱਪਰ ਇਹ ਦੁਕਾਨਾਂ ਹੁੰਦੀਆਂ ਨੇ। ਸਾਨੂੰ ਕਿਸੇ ਨੇ ਦੱਸਿਆ ਵੀ ਜਿਵੇਂ ਲੁਧਿਆਣੇ ਵੀ ਜਿਹੜਾ ਐਮ ਆਰ ਪੀ ਤੋਂ ਉੱਤੇ ਆ ਜਿਹੜਾ ਸਮਾਨ ਵੇਚਿਆ ਜਾਂਦਾ ਹੈਗਾ। ਮੈਂ ਆ ਬਾਈ ਦੇ ਕੋਲ ਆਇਆ ਤੇ ਤੈਨੂੰ ਨਹੀਂ ਕੁਛ ਕਹਿੰਦੇ, ਤੈਨੂੰ ਨਹੀਂ ਕਹਿੰਦੇ।
ਤੈਨੂੰ ਨਹੀਂ ਕੁਛ ਕਹਿੰਦੇ, ਤੂੰ ਆਪਣਾ ਟੌਰ ਨਾਲ, ਤੂੰ ਭਰਾ ਹੈ ਸਾਡਾ, ਕੋਈ ਗੱਲ ਨੀ। ਤੇਰਾ ਕੰਮ ਆ।
ਤੇ ਆਹ ਬੋਤਲ ਆ ਮੇਰੇ ਹੱਥ ਦੇ ਵਿੱਚ, ਕੋਕ ਦੀ ਬੋਤਲ। ਬੋਤਲ ਹੈਗੀ ਏ ਵੀਹ ਰੁਪਏ ਦੀ ਤੇ ਇੱਥੇ ਪੱਚੀ ਰੁਪਏ ਦੀ ਜਿਹੜੀ ਬੋਤਲ ਆ ਇਹ ਵੇਚੀ ਜਾਂਦੀ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਆਹ ਜਿਹੜੇ ਪੈਕਟ ਪਏ ਆ, ਆਹ ਲੇਜ ਦੇ ਪੈਕਟ ਆ, ਜਿਹੜਾ ਪੱਚੀ ਰੁਪਏ ਦਾ ਪੈਕਟ ਆ ਬਾਈ ਕਿੰਨੇ ਦਾ? ਹੁਣ ਪੱਚੀ ਦਾ, ਪਹਿਲਾਂ ਕਿੰਨੇ ਦਾ ਸੀ?
ਆ ਕਿੰਨੇ ਦਾ?
ਆਹ ਇਹ ਪੱਚੀਆਂ ਦਾ।
ਪ੍ਰਿੰਟ ਰੇਟ ਦਾ ਵੀਹ ਆ ਇਹਦੇ ਪਰ।
ਇਹ ਪ੍ਰਿੰਟ ਰੇਟ ਵੀਹ ਰੁਪਏ ਆ, ਤੁਸੀਂ ਦੇਖ ਲਓ ਪ੍ਰਿੰਟ ਰੇਟ ਵੀਹ ਰੁਪਏ ਆ ਤੇ ਇੱਥੇ ਸੰਗਰੂਰ ਬੱਸ ਅੱਡੇ ਦੇ ਉੱਪਰ ਇਹ ਪੱਚੀ ਰੁਪਏ ਦਾ ਵੇਚਿਆ ਜਾਂਦਾ। ਤੇ ਬਾਈ, ਮਤਲਬ ਤੁਹਾਨੂੰ ਇਹ ਜਿਨ੍ਹਾਂ ਨੂੰ ਤੁਸੀਂ ਠੇਕਾ ਦਿੰਦੇ ਹੋ, ਉਹਨਾਂ ਨੇ ਕਿਹਾ ਹੈਗਾ ਵੀ ਪ੍ਰਿੰਟ ਰੇਟ ਤੋਂ ਉੱਪਰ ਜਿਹੜਾ ਸਮਾਨ ਵੇਚੋ?
ਭਾਈ ਸਾਹਿਬ,
ਨੌਕਰੀ ਆ, ਆਪਾਂ ਤਾਂ ਹੀ ਆਪਾਂ ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ। ਦੇਖੋ, ਤੁਸੀਂ ਆਪਣੇ ਭਰਾ ਹੋ ਹਨਾ, ਤੁਹਾਡਾ ਜੌਬ ਆ। ਆਪਾਂ ਇਹੀ ਪੁੱਛਦੇ ਹਾਂ ਵੀ ਤੁਹਾਨੂੰ ਕਿਹਾ ਕਿਹਨੇ ਆ ਕਿ ਪੰਜ ਰੁਪਏ ਵਧਾ ਕੇ ਇਹੋ ਚੀਜ਼ ਵੇਚੋ? ਕੋਲਡ ਡਰਿੰਕ ਦੀ ਬੋਤਲ ਵੀਹ ਵਾਲੀ ਪੱਚੀ ਚ, ਉਹ ਕੁਰਕਰਿਆਂ ਦਾ ਪੈਕਟ ਵੀਹ ਵਾਲਾ ਪੱਚੀ ਚ, ਦਸ ਵਾਲਾ ਉਹ ਇੱਕ ਤੁਸੀਂ ਹੋਰ ਦਿਖਾਉਂਦੇ ਸੀਗੇ ਵੀ ਉਹ।
ਜਿਹੜਾ ਇੰਚਾਰਜ ਹੈ ਜੀ ਇੱਥੋਂ ਦਾ ਬਸ।
ਕੀ ਨਾਮ ਆ ਉਹਨਾਂ ਦਾ?
ਨਾਮ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਦੋ ਦਿਨ ਹੋ ਗਏ ਲੱਗੇ ਨੂੰ ਪਰਲੀ ਸਾਈਡ।
ਅੱਛਾ, ਦੋ ਦਿਨ ਹੋਏ ਨੇ ਤੁਹਾਨੂੰ।
ਹਾਂਜੀ ਹਾਂਜੀ।
ਠੀਕ।
ਇੰਚਾਰਜ ਸਾਹਿਬ ਨੇ ਜਿਹੜੀ ਆ ਗੱਲ ਕਹੀ ਆ ਵੀ ਰੇਟ ਵਧਾ ਕੇ ਇੱਥੇ ਵੇਚੀ ਜਾਵੇ ਹਨਾ, ਕੋਈ ਵੀ ਜਿਵੇਂ ਦਸ ਰੁਪਏ ਦਾ ਬਿਸਕੁਟਾਂ ਦਾ ਪੈਕਟ ਆ, ਇਹ ਪੰਦਰਾਂ ਦਾ, ਹਰ ਚੀਜ਼ ਪੰਜ ਪੰਜ ਦਸ ਦਸ ਰੁਪਏ ਰੇਟ ਵਧਾ ਕੇ ਵੇਚਣੀ ਆ। ਤੇ ਇੱਥੇ ਜਿਵੇਂ ਬਾਈ ਨੇ ਵੀ ਦੱਸਿਆ, ਚਲੋ ਇਹ ਤਾਂ ਇੱਥੇ ਕੰਮ ਕਰਦਾ, ਇਹਨਾਂ ਦਾ ਤਾਂ ਕੋ- ਇਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਪਰ ਇਹ ਚੀਜ਼ਾਂ ਨੇ ਜਿਹੜੀਆਂ ਇੱਥੋਂ ਦੀ ਜਿਹੜਾ ਸਰਕਾਰ ਆ, ਪ੍ਰਸ਼ਾਸਨ ਆ ਜਾਂ ਜਿਨ੍ਹਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਦੇ ਧਿਆਨ ਦੇ ਵਿੱਚ ਲਿਆਉਣ ਦੇ ਲਈ ਜਿਹੜੀ ਅੱਜ ਇਹ ਅਸੀਂ ਵੀਡੀਓ ਬਣਾ ਰਹੇ ਆ।
ਇਹਦਾ ਕੰਮ ਕਰਦਾ ਇਹ ਮੁਲਾਜ਼ਮ ਹੈ।
ਕੋਈ ਗੱਲ ਨਹੀਂ, ਅੱਗੇ ਹੋਰ ਵੀ ਦੁਕਾਨਾਂ ਹੋਣਗੀਆਂ, ਉੱਥੇ ਵੀ ਅਸੀਂ ਸਰਵੇ ਕਰਾਂਗੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਸ ਤਰ੍ਹਾਂ ਕਿਉਂ ਵੇਚੀਆਂ ਜਾ ਰਹੀਆਂ। ਮੈਂ ਦੁਕਾਨ ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ, ਆ ਜਾ ਮਾੜਾ ਜਿਹਾ ਬਾਹਰ ਆ ਜਾ, ਆਹ ਬਾਹਰੋਂ ਦਿਖਾ ਦੇ ਹੁਣ ਇੱਥੋਂ, ਇੱਧਰ ਕਰ ਇਹਦੇ ਕੈਮਰੇ ਵੱਲ ਇੱਧਰ ਨੂੰ। ਆਹ ਕੰਟੀਨ ਆ ਬੱਸ ਅੱਡੇ ਦੇ ਵਿੱਚ ਸੰਗਰੂਰ, ਸਾਰਾ ਆਲੇ ਦੁਆਲੇ ਦਿਖਾ ਦੇ ਮਾਹੌਲ।
ਤੇ ਸਾਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ, ਇਸੇ ਕਰਕੇ ਅਸੀਂ ਇੱਥੇ ਆਏ ਸੀ ਵੀ ਜਿਹੜਾ ਇੱਥੇ ਐਮ ਆਰ ਪੀ ਤੋਂ ਉੱਤੇ ਆ ਸਮਾਨ ਵੇਚਿਆ ਜਾਂਦਾ। ਹਾਲਾਂਕਿ ਜਿਹੜੀ ਇਹ ਚੀਜ਼ ਆ ਇਹ ਗੈਰ ਕਾਨੂੰਨੀ ਆ, ਤੇ ਜਿਹੜਾ ਇੱਥੋਂ ਦਾ ਮਾਲਕ ਆ ਜਿਹਦੇ ਕੋਲ ਇਹ ਚੀਜ਼ ਹੈਗੀ ਆ, ਠੀਕ ਹੈ, ਜਿਹੜਾ ਇੱਥੋਂ ਦੇ ਮੁਲਾਜ਼ਮ ਆ, ਚਲੋ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਹੈ।
ਰਫਤਾਰ ਨਾਲੇ ਗੱਲ ਪਤਾ ਕੀ, ਹੁਣ ਜਿਵੇਂ ਬਾਈ ਉਹਨੇ ਵੀ ਬੜੇ ਧਿਆਨ ਨਾਲ ਵੀਰੇ ਹਨਾ ਤੁਸੀਂ ਸੁਣ ਰਹੇ ਹੋ, ਬਾਈ ਉਹਨਾਂ ਦੇ ਦਿਮਾਗ 'ਚ ਕੀ ਚੱਲਦਾ ਹੋਊ ਯਾਰ, ਪੰਜ ਰੁਪਏ ਪਿੱਛੇ ਵੀਡੀਓ ਬਣਾਉਣ ਲੱਗੇ ਹਨਾ। ਬਾਈ ਗੱਲ ਇੱਕ ਪੰਜ ਰੁਪਏ ਦੀ ਨਹੀਂ, ਅਸੀਂ ਇੱਕ ਗਏ ਇੱਕ ਕੋਲਡ ਡਰਿੰਕ ਲਈ, ਕਿੰਨਾ ਇਕੱਠ ਆ ਇੱਥੇ, ਕਿੰਨਾ ਇਕੱਠ ਆ ਦਿਹਾੜੀ ਦਾ। ਜੇ ਦੋ ਸੌ ਬੰਦਾ ਵੀ ਇਹਨਾਂ ਤੋਂ ਪੰਜ ਪੰਜ ਰੁਪਏ ਵਧਾ ਕੇ ਚੀਜ਼ਾਂ ਲੈ ਗਿਆ, ਕਿੰਨਾ ਜਿਹੜਾ ਕਾਨੂੰਨ ਤੋਂ ਬਾਹਰ ਜਾ ਕੇ ਇਹ ਲੋਕ ਕਮਾਈ ਕਰ ਗਏ, ਹਾਂ
ਲੋਕਾਂ ਨੂੰ ਠੱਗਦੇ ਆ, ਜਿਹੜਾ ਲੋਕਾਂ ਨੂੰ ਠੱਗਿਆ ਜਾਂਦਾਗਾ। ਇਹ ਚੀਜ਼ ਮੈਨੂੰ ਆਈ ਨਹੀਂ ਸਮਝ ਆਉਂਦੀ ਕਿ ਕਦੋਂ ਬੰਦ ਹੋਊਗੀ ਇਹ ਚੀਜ਼। ਸੋ ਇਸ ਕਰਕੇ ਅਸੀਂ ਕੱਲ ਨੂੰ ਫੇਰ ਇੱਥੇ ਆਵਾਂਗੇ ਸਰਵੇ ਕਰਨ ਦੇ ਲਈ ਵੀ ਇਹ ਚੀਜ਼ ਨੂੰ ਜਿਹੜੀ ਠੱਲ ਪਈ ਆ ਜਾਂ ਨਹੀਂ ਪਈ। ਇੱਥੇ ਨੌਜਵਾਨ ਖੜੇ ਆ, ਮੁੰਡਿਓ ਐਂ ਦੱਸੋ ਵੀ ਐਮ ਆਰ ਪੀ ਤੋਂ ਉੱਤੇ ਚੀਜ਼ ਵੇਚ ਸਕਦੇ ਆ ਆਪਾਂ? ਤੁਸੀਂ ਪੜ੍ਹੇ ਲਿਖੇ ਹੋ ਹਨਾ, ਉਹਦੇ ਕਿੱਟ ਪਾਈ ਆ, ਗੈਰ ਕਾਨੂੰਨੀ ਆ ਚੀਜ਼ ਇਹ?
ਗੈਰ ਕਾਨੂੰਨੀ ਹੈ ਜੀ।
ਠੀਕ ਹੈ, ਹੁਣ ਆਮ ਬੰਦਾ ਤੁਸੀਂ ਦੇਖੋ ਪੰਜ ਪੰਜ ਰੁਪਏ ਕਿਵੇਂ ਜੋੜਦਾਗਾ, ਤੇ ਇੱਥੇ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੀਆਂ ਇੱਥੇ ਜਿਹੜੀਆਂ ਚੀਜ਼ਾਂ ਉਹ ਵੇਚੀਆਂ ਜਾਂਦੀਆਂ।
ਬਾਈ ਦੇ ਲਾ ਮੈਂ ਯਾਰ ਉਹ
ਬਾਈ ਆ, ਬਾਈ ਦੇ ਨਾਲ ਆਪਾਂ ਗੱਲਬਾਤ ਕਰ ਲੈਂਦੇ ਆ। ਬਾਈ ਮੈਨੂੰ ਐਂ ਦੱਸੋ, ਤੁਹਾਨੂੰ ਇਹ ਹੁਕਮ ਕਿਹਨੇ ਦਿੱਤਾ ਵੀ ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਵੇਚੀਏ?
ਹੈ
ਐਮ ਆਰ ਪੀ ਤੋਂ
ਐਮ ਆਰ ਪੀ ਤੋਂ ਉੱਤੇ ਆਪਾਂ ਸਮਾਨ ਕਿਵੇਂ ਵੇਚ
ਸਮਾਨ ਉੱਥੇ ਬਾਈ ਐਮ ਆਰ ਪੀ ਵਾਲੀ ਨੇ ਸਾਰੀ ਇਹ ਪੱਚੀ
ਵੀਰੇ?
ਨਹੀਂ ਨਹੀਂ ਆਹ ਜਿਵੇਂ ਕੋਕ ਦੀ ਬੋਤਲ ਵੀਹਾਂ ਦੀ ਹੈ, ਪੱਚੀ ਰੁਪਏ ਦੀ ਕਿਉਂ ਵੇਚ ਰਹੇ ਹੋ ਇੱਥੇ?
ਪੱਚੀ ਵਾਲੀ ਨੇ ਤੇ ਪੱਚੀ ਦੀ ਵਿਕੂ ਇਹ ਹੋਰ ਕੀ
ਨਹੀਂ, ਇਹ ਤਾਂ ਵੀਹ ਰੁਪਏ ਦੀ ਆ ਬਾਈ, ਪੱਚੀ ਦੀ ਤਾਂ ਹੈ
ਵੀਹ ਰੁਪਏ ਦੀ ਹੈ ਵੀਰੇ।
ਪੱਚੀ ਦੀ ਵਿਕੂ ਵੀਰੇ।
ਨਹੀਂ ਇਹ।
ਹੈਲੋ।
ਇੱਥੇ ਚਲੋ ਜੀ, ਉਹ ਵੀ ਕੰਨ ਨੂੰ ਫੋਨ ਲਾ ਕੇ ਭੱਜ ਗਏ। ਮੈਨੂੰ ਲੱਗਦਾ ਇੱਥੇ ਜ਼ਿਆਦਾ ਸੰਗਰੂਰ ਦੇ ਵਿੱਚ ਨਵਾਂ ਕੋਈ ਕਾਨੂੰਨ ਬਣਿਆ ਵੀ ਐਮ ਆਰ ਪੀ ਤੋਂ ਉੱਤੇ ਪੰਜ ਦਸ ਰੁਪਏ ਰੇਟ ਵਧਾ ਕੇ ਜਿਹੜੀ ਚੀਜ਼ ਵੇਚੀ ਜਾਵੇ। ਤੇ ਬਾਈ ਨੇ ਜਿਵੇਂ ਕਿਹਾ ਪਿੱਛੇ, ਕਹਿੰਦੇ ਅਸੀਂ ਤਾਂ ਇੱਥੇ ਕੰਮ ਕਰਦੇ ਆ, ਜਿਹੜਾ ਵੀ ਇਸ ਦੁਕਾਨ ਦਾ ਮਾਲਕ ਆ, ਭਾਈ ਇਸ ਚੀਜ਼ ਨੂੰ ਤੁਸੀਂ ਜ਼ਿਆਦਾ ਬੰਦ ਕਰ ਦਿਓ ਐਮ ਆਰ ਪੀ ਤੋਂ ਉੱਤੇ ਸਮਾਨ ਵੇਚਣਾ, ਜਾਂ ਇੱਥੋਂ ਦੇ ਜਿਹੜੇ ਮੁਲਾਜ਼ਮ ਨੇ, ਪੁਲਿਸ ਮੁਲਾਜ਼ਮ, ਉਹਨਾਂ ਦੇ ਤੱਕ ਇਹ ਚੀਜ਼ ਜ਼ਰੂਰ ਜਾਣੀ ਚਾਹੀਦੀ ਆ ਵੀ ਆਮ ਬੰਦਾ ਪੰਜ ਪੰਜ ਰੁਪਏ ਕਿਵੇਂ ਜੋੜਦਾ ਤੇ ਤੁਸੀਂ ਐਮ ਆਰ ਪੀ ਤੋਂ ਉੱਤੇ ਗੈਰ ਕਾਨੂੰਨੀ ਢੰਗ ਦੇ ਨਾਲ ਚੀਜ਼ਾਂ ਤੁਸੀਂ ਕਿਵੇਂ ਇੱਥੇ ਵੇਚ ਸਕਦੇ ਹੋ। ਠੀਕ ਹੈ, ਆਹ ਜਿਹੜੀ ਚੀਜ਼ ਆ ਇਹ ਕਿਸੇ ਦੇ ਧਿਆਨ ਦੇ ਵਿੱਚ ਨਹੀਂ ਆਈ। ਕਿੰਨੀ ਇੱਥੇ ਪਬਲਿਕ ਫਿਰਦੀ ਆ, ਦੇਖੋ ਤੁਸੀਂ ਕਿੰਨੀ ਇੱਥੇ ਪਬਲਿਕ ਫਿਰਦੀ ਆ। ਤੁਸੀਂ ਪੰਜ ਰੁਪਏ ਜੇ ਇਹਨਾਂ ਨੇ ਇੱਕ ਜਾਣੇ ਤੋਂ ਲੁੱਟੇ ਆ, ਹਜ਼ਾਰਾਂ ਲੋਕਾਂ ਤੋਂ ਇਹ ਕਿੰਨੇ ਰੁਪਏ ਲੁੱਟਦੇ ਹੋਣਗੇ। ਸੋ ਇਹ ਮੇਰੀ ਜਿਹੜੀ ਵੀਡੀਓ ਆ ਸ਼ੇਅਰ ਕਰਕੇ ਇੱਥੋਂ ਸੰਗਰੂਰ ਦੇ ਪ੍ਰਸ਼ਾਸਨ ਤੱਕ, ਇੱਥੋਂ ਦੇ ਲੀਡਰਾਂ ਤੱਕ ਜ਼ਰੂਰ ਜਾਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਬੰਦ ਨਾ ਕੀਤਾ ਗੈਰ ਕਾਨੂੰਨੀ ਢੰਗ ਦੇ ਨਾਲ, ਆਈ ਨਹੀਂ ਪਤਾ ਕੱਲ੍ਹ ਨੂੰ ਇੱਥੇ ਮੈਂ ਪੱਲੀ ਵਿਛਾ ਕੇ ਬਹਿ ਜਾ, ਮੇਰਾ ਤੁਹਾਨੂੰ ਫਿਰ ਪਤਾ ਹੀ ਆ। ਤੇ ਸਰਕਾਰ ਨੂੰ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਆ। ਵੀਡੀਓ ਸਾਡੇ ਕੋਲ ਆ, ਉਹ ਮੁੰਡੇ ਨੇ ਵੀ ਕਿਹਾ ਗਾ, ਕਹਿੰਦਾ ਸਾਨੂੰ ਉੱਪਰੋਂ ਹੁਕਮ ਆ ਵੀ ਪੰਜ ਰੁਪਏ ਵਧਾ ਕੇ ਚੀਜ਼ ਵੇਚਣੀ ਆ। ਤੇ ਆ ਸੰਸਾਰ ਹੁਣ ਕਰ ਗੱਲ।
ਅਹ ਬਾਈ ਇਹ ਰਫਤਾਰ ਇਹ ਇਕੱਲੇ ਸੰਗਰੂਰ ਏਰੀਏ ਦੀ ਗੱਲ ਨਹੀਂ, ਹੋਰ ਵੀ ਲੁਧਿਆਣਾ ਆਪਾਂ ਬੱਸ ਸਟੈਂਡ ਉਹ ਤੈਂ ਵੀ ਹਨਾ ਦਿਖਾਈ ਆ, ਲੁਧਿਆਣਾ ਦੇਖ ਲਈਏ ਜਾਂ ਹੋਰ, ਕਹਿੰਦੇ ਨੇ ਜੀ ਇਹ ਤਾਂ ਇੰਨੇ ਦੀ ਮਿਲੂਗੀ, ਤੁਸੀਂ ਲੈਣੀ ਆ ਲਓ, ਨਹੀਂ ਨਾ ਸੀ। ਹੁਣ ਆਪਣੇ ਵਰਗਾ ਚਲੋ ਆਪਾਂ ਕਹਿੰਦੇ ਯਾਰ ਵੀ ਆਪਾਂ ਲੈ ਲਾਂਗੇ ਯਾਰ, ਕੋਈ ਚੱਕਰ ਨਹੀਂ, ਪਰ ਜਿਹੜਾ ਬੰਦਾ ਦੋ ਢਾਈ ਸੌ ਤਿੰਨ ਸੌ ਰੁਪਇਆ ਦਿਹਾੜੀ ਕਮਾਉਣ ਵਾਲਾ, ਉਹਨੂੰ ਇੰਨੀ ਗਰਮੀ 'ਚ ਪਿਆਸ ਲੱਗੇ, ਉਹ ਕੋਕ ਦੀ ਬੋਤਲ ਜਾਂ ਪਾਣੀ ਦੀ ਬੋਤਲ ਲੈ ਲਵੇ ਬਾਈ, ਉਹ ਦੱਸੋ ਕਿੱਥੇ ਜਾਊਗਾ? ਬਾਈ ਤੁਸੀਂ ਖੜੇ ਹੋ, ਮਾਤਾ ਤੁਸੀਂ ਖੜੇ ਹੋ, ਦੱਸੋ ਵੀਰੇ ਜਿਹੜਾ ਦਿਹਾੜੀ ਵਾਲਾ ਬੰਦਾ ਪੰਜ ਰੁਪਈਏ ਹਰ ਚੀਜ਼ ਮਹਿੰਗੀ ਇੱਥੇ ਲੈ ਕੇ ਉਹ ਕਿੱਥੇ ਜਾਊਗਾ?
ਉਹਨੇ ਕਿੱਥੇ ਜਾਣਾ ਵੀਰੇ?
ਹਾਂ।
ਉਹਨੇ ਕਿੱਥੇ ਜਾਣਾ?
ਹਾਂਜੀ।
ਉਹ ਗਲ ਵਢਾਊਗਾ, ਲੈ ਲੂਗਾ।
ਕਿਉਂਕਿ ਮਾਤਾ ਹੁਣ ਤੁਸੀਂ, ਹਾਂ, ਤੁਸੀਂ ਹੁਣ ਸਿਆਣੇ ਹੋ, ਤੁਹਾਡੇ ਨਾਲ ਜਵਾਕ ਵੀ ਹੁੰਦੇ ਨੇ, ਨਿਆਣਾ ਹਨਾ ਜਿੱਦ ਕਰਦਾ ਵੀ ਭਾਈ ਆਹ ਚੀਜ਼ ਦਓ। ਹੁਣ ਵੀਹ ਵਾਲੀ ਚੀਜ਼ ਇਹ ਅੰਦਰ ਪੱਚੀ ਚ ਵੇਚਦੇ ਨੇ, ਦੱਸੋ।
ਹਾਂ, ਵੇਚਦੇ ਨੇ।
ਗੈਰ ਕਾਨੂੰਨੀ ਆ ਬਾਈ, ਇਹ ਗੈਰ ਕਾਨੂੰਨੀ ਆ।
ਹਾਂ
ਇਹਨਾਂ ਦੇ ਉੱਪਰ ਜਿਹੜਾ ਕਾਰਵਾਈ ਹੋਣੀ ਚਾਹੀਦੀ ਆ। ਗੈਰ ਕਾਨੂੰਨੀ ਢੰਗ ਦੇ ਨਾਲ ਆਪਾਂ ਐਮ ਆਰ ਪੀ ਤੋਂ ਉੱਪਰ ਚੀਜ਼ ਵੇਚ ਹੀ ਨਹੀਂ ਸਕਦੇ, ਵੇਚ ਹੀ ਨਹੀਂ ਸਕਦੇ।
ਹਾਂ,
ਪਹਿਲੀ ਗੱਲ ਇਹ ਗੈਰ ਕਾਨੂੰਨੀ ਆ ਚੀਜ਼।
ਉਤੋਂ ਬਹਾਨੇ ਇਹ ਕੀ ਲਾਉਂਦੇ ਨੇ, ਅਸੀਂ ਜੀ ਤੁਹਾਨੂੰ ਕੋਲਡ ਡਰਿੰਕ ਠੰਡੀ ਕਰਕੇ ਦਿੰਦੇ ਆ। ਬਾਈ ਜੀ ਕਾਨੂੰਨ ਐਦਾਂ ਹੀ ਕਹਿੰਦੇ ਨੇ ਨਾ ਵੀ ਠੰਡੀ ਕਰਕੇ ਦਿੰਦੇ ਆ।
ਬਿਜਲੀ ਫ੍ਰੀ ਆ ਗਵਰਨਮੈਂਟ ਦੀ।
ਨਾ ਯਾਰ ਬਾਈ, ਬਿਜਲੀ ਫ੍ਰੀ ਹੋਵੇ ਚਾਹੇ ਯਾਰ ਪੰਜਾਹ ਰੁਪਏ ਯੂਨਿਟ ਹੋਵੇ, ਸਾਨੂੰ ਮਤਲਬ ਨਹੀਂ ਉਹਦਾ, ਪਰ ਜਦੋਂ ਐਮ ਆਰ ਪੀ ਲੱਗ ਗਈ, ਮੈਕਸਿਮਮ ਰਿਟੇਲ ਪ੍ਰਾਈਸ, ਤੁਹਾਡਾ ਸਾਰੀ ਬਚਤ, ਦੁਕਾਨਦਾਰ ਦੀ ਬਚਤ, ਹੋਰ ਜਿਹੜੇ ਤੁਹਾਡੇ ਵਪਾਰੀਆਂ ਦੀ ਬਚਤ ਉਸ ਦੇ ਵਿੱਚ ਐਡ ਹੋ ਕੇ ਆਉਣੀ ਆ। ਜੇ ਵੀਹ ਰੁਪਏ ਆ ਤਾਂ ਇਹਨਾਂ ਵਪਾਰੀਆਂ ਨੂੰ ਸੋਲਾਂ ਰੁਪਏ, ਪੰਦਰਾਂ ਰੁਪਏ ਉਹ ਬੋਤਲ ਪਈ ਹੋਈ ਆ, ਤੁਹਾਡਾ ਮੁਨਾਫਾ ਜਿਹੜਾ ਉਸ 'ਚ ਜੁੜ ਕੇ ਆਉਣਾ। ਤੁਸੀਂ ਫੇਰ ਇੱਕ ਫਾਇਦੇ ਦੇ ਨਾਂ ਤੇ ਪੰਜ ਰੁਪਈਆ ਵੱਧ ਯਾਰ ਕਿਵੇਂ ਵੇਚ ਸਕਦੇ ਹੋ?
ਤੇ ਸੰਸਾਰ ਇੱਕ ਗੱਲ ਹੋਰ ਆ, ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਆਮ ਲੋਕ ਕਿਉਂ ਨਹੀਂ ਬੋਲਦੇ ਜਦੋਂ ਬੋਤਲ ਦੇ ਉੱਪਰ ਪ੍ਰਿੰਟ ਰੇਟ ਆ, ਐਮ ਆਰ ਪੀ ਤੋਂ ਉੱਪਰ ਤੁਸੀਂ ਇੱਕ ਵੀ ਪੈਸਾ ਦਿੰਨੇ ਕਿਉਂ ਆ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ। ਇੱਥੋਂ ਦੇ ਡੀਸੀ ਸਾਹਿਬ ਤੱਕ, ਇੱਥੋਂ ਦੇ ਮੁਲਾਜ਼ਮਾਂ ਤੱਕ ਇਹ ਮੇਰੀ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ ਤੇ ਸਾਡੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਆ। ਇੱਕ ਇੱਕ ਰੁਪਈਆ ਤੁਸੀਂ ਕਿਵੇਂ ਕਮਾਉਣੇ ਹੋ ਤੁਹਾਨੂੰ ਪਤਾ ਹਨਾ, ਫਿਰ ਵੀ ਤੁਸੀਂ ਐਮ ਆਰ ਪੀ ਤੋਂ ਉੱਪਰ ਜਿਹੜਾ ਪੈਸਾ ਕਿਉਂ ਦਿੰਦੇ ਹੋ? ਇਹ ਚੀਜ਼ ਜ਼ਰੂਰ ਤੁਹਾਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਆ ਤੇ ਵੀਡੀਓ ਸ਼ੇਅਰ ਕਰਕੇ ਸੰਗਰੂਰ ਦੇ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰਿਓ। ਅਵੇਅਰ ਹੋਵੋ, ਇੱਥੇ ਆਉਣਾ, ਕੋਈ ਵੀ ਸਮਾਨ ਤੁਸੀਂ ਲੈਣਾਗਾ, ਜਿੰਨਾ ਰੇਟ ਆ ਐਮ ਆਰ ਪੀ ਦਾ ਓਨਾ ਰੁਪਈਆ ਦੇ ਕੇ ਤੁਸੀਂ ਸਮਾਨ ਲਓ। ਸੋ ਇਹ ਗੱਲਾਂ ਸੀ ਅੱਜ ਦੀਆਂ। ਅਵੇਅਰ ਹੋਵੋ, ਸੁਚੇਤ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।